ਆਈਡੀਆ ਆਇਆ ਕਿ ਕਾਫੀ ਸ਼ੋਪ ਦਾ ਕੰਮ ਹੀ ਕਰਨਾ ਜੀ?
ਸਰ, ਇਹ ਆਈਡੀਆ ਤਾਂ ਜੀ YouTube ਤੋਂ ਹੀ ਆਇਆ। YouTube ਦੀ ਵੀਡੀਓ ਦੇਖ ਦੇਖ ਕੇ, ਮਤਲਬ ਟਾਈਮ ਵੇਸਟ ਕਰਦੇ ਸੀਗੇ, ਤਾਂ ਸੋਚਿਆ ਇੱਕ ਦਿਨ ਵੀ YouTube ਦੀ ਇੱਦਾਂ ਦਾ ਕੁਝ ਸਰਚ ਕਰੀਏ ਜਿਹਦੇ ਨਾਲ ਆਪਾਂ ਵੀ ਆਪਣਾ ਰੁਜ਼ਗਾਰ ਸਟਾਰਟ ਕਰ ਸਕਦੇ ਹਾਂ।
ਕਿੰਨੇ ਪ੍ਰਕਾਰ ਦੀ ਕੌਫੀ ਬਣਾਉਂਦੇ ਹੋ ਤੇ ਕੋਲਡ ਕੌਫੀ ਹੈ ਨਾ, ਕੋਲਡ ਕੌਫੀ ਬਣਾਉਣੀ ਜ਼ਿਆਦਾ?
ਪੰਜ ਪ੍ਰਕਾਰ ਦੀਆਂ ਕੌਫੀਆਂ ਨੇ ਜੀ, ਅਲੱਗ-ਅਲੱਗ ਫਲੇਵਰ ਨੇ ਜੀ, ਦੋ ਤਿੰਨ ਪ੍ਰਕਾਰ ਦੇ ਸ਼ੇਕ ਨੇ ਜੀ, rose, vanilla, hazelnut, chocolate, regular coffee. ਪੰਜ ਕੌਫੀਆਂ, ਸਟ੍ਰਾਬੇਰੀ ਅਤੇ ਚਾਕਲੇਟ ਦੋ ਸ਼ੇਕ ਨੇ ਜੀ ਮੇਰੇ ਕੋਲ, ਮਤਲਬ ਟੋਟਲ ਸੱਤ ਆਈਟਮਾਂ ਨੇ ਜੀ।
ਕਿੰਨੇ ਦਿਨਾਂ 'ਚ ਬੰਦਾ ਤੁਸੀਂ ਬੰਦੇ ਨੂੰ ਕੰਮ ਸਿਖਾ ਦਿੰਦੇ ਹੋ? ਜੇਕਰ ਮੰਨ ਲਓ ਕਿਸੇ ਦਾ ਦਿਮਾਗ ਘੱਟ ਵੀ ਕੰਮ ਕਰਦਾ ਤਾਂ ਕਿੰਨੇ ਦਿਨਾਂ 'ਚ ਕੰਮ ਸਿੱਖ ਸਕਦਾ?
ਕੰਮ ਤਾਂ ਜੀ ਵੈਸੇ ਤਾਂ ਇੱਕ ਦਿਨ 'ਚ ਸਿਖਾ ਦਿੰਦੇ ਹਾਂ ਅਸੀਂ ਜੀ, ਜੇ ਘੱਟ ਦਿਮਾਗ ਕੰਮ ਕਰਦਾ ਦਿਮਾਗ ਜੀ ਤਾਂ ਵੀ ਦੋ ਦਿਨਾਂ 'ਚ ਸਿਖਾ ਦਾਂਗੇ। ਮਤਲਬ ਇੰਨਾ ਆਸਾਨ ਤਰੀਕੇ ਨਾਲ ਅਸੀਂ ਕੰਮ ਨੂੰ ਬਣਾ ਰੱਖਿਆ ਜੀ ਆਪਣੇ ਨੂੰ।
ਅਕਸਰ ਆਪਾਂ ਦੇਖਦੇ ਹਾਂ ਜਦੋਂ ਅੱਜ ਦੀ ਨੌਜਵਾਨੀ ਪੜ੍ਹ ਲਿਖ ਲੈਂਦੀ ਹੈ ਤੇ ਕੋਈ ਰੁਜ਼ਗਾਰ ਨਹੀਂ ਮਿਲਦਾ ਤਾਂ ਉਹ ਹਿੰਮਤ ਹਾਰ ਜਾਂਦੇ ਨੇ, ਜਾਂ ਤਾਂ ਬੁਰੀਆਂ ਸੰਗਤਾਂ ਵੱਲ ਪੈ ਜਾਂਦੇ ਹਨ, ਜਾਂ ਨਸ਼ਿਆਂ ਵੱਲ ਪੈ ਜਾਂਦੇ ਹਨ, ਜਾਂ ਸੁਸਾਈਡ ਕਰ ਲੈਂਦੇ ਹਨ। ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੇ ਦੋ ਅਜਿਹੇ ਵਿਅਕਤੀਆਂ ਦੀ ਜਿਨ੍ਹਾਂ ਨੇ ਕਿ ਗ੍ਰੈਜੂਏਸ਼ਨ ਕੀਤੀ ਲੇਕਿਨ ਕਈ ਥਾਵਾਂ 'ਤੇ ਕੰਮ ਕੀਤਾ, ਪ੍ਰਾਈਵੇਟ ਕੰਮ ਤੋਂ ਸੈਟਿਸਫਾਈ ਨਾ ਹੋਏ, ਇਨਕਮ ਦੇ ਸੋਰਸ ਨਾ ਵਧੇ, ਤਾਂ ਇਹਨਾਂ ਨੇ ਸੋਚਿਆ ਕਿਉਂ ਨਾ ਆਪਣਾ ਹੀ ਕੰਮ ਕਰ ਲਿਆ ਜਾਵੇ। ਤਾਂ ਉਹਨਾਂ ਨੇ YouTube ਤੋਂ ਕੰਮ ਸਿੱਖਿਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਉਹਨਾਂ ਨੇ ਆਪਣੀ ਕੌਫੀ ਸ਼ੋਪ ਹੀ ਖੋਲ੍ਹੀ। ਕੰਮਕਾਰ ਕੋਈ ਵੀ ਵੱਡਾ ਜਾਂ ਛੋਟਾ ਨਹੀਂ ਹੁੰਦਾ। ਜਦੋਂ ਇਹਨਾਂ ਨੇ ਕੰਮਕਾਰ ਸ਼ੁਰੂ ਕੀਤਾ ਹੈ ਤਾਂ ਸ਼ੁਰੂਆਤ ਦੇ ਦਿਨਾਂ ਵਿੱਚ ਥੋੜ੍ਹੀ ਜਿਹੀ ਕੰਮਕਾਰ ਦੀ ਮੰਦੀ ਰਹੀ, ਲੇਕਿਨ ਜੋ ਇਹਨਾਂ ਦੀ ਕੁਆਲਿਟੀ ਹੈ, ਕੰਮਕਾਰ ਕਰਦੇ ਨੇ ਆਪਣੇ ਪੂਰੇ ਤਨੋਂ ਮਨੋਂ ਅਤੇ ਇਹਨਾਂ ਦਾ ਕੰਮਕਾਰ ਵਧੀਆ ਚੱਲਿਆ ਅਤੇ ਫਿਰ ਇਹਨਾਂ ਨੇ ਰੁਜ਼ਗਾਰ ਵੀ ਦਿੱਤਾ। ਅੱਗੇ ਅੱਗੇ ਇਹਨਾਂ ਨੇ ਇੱਕ ਹੋਰ ਕੌਫੀ ਸ਼ੋਪ ਦੀ ਜੋ ਚੱਲਦੀ ਫਿਰਦੀ ਸ਼ੋਪ ਹੈ, ਆਪਣੇ ਨਾਲ ਦੇ ਬੰਦੇ ਨੂੰ ਕੰਮ ਸਿਖਾਇਆ ਅਤੇ ਉਹਨਾਂ ਨੂੰ ਵੀ ਰੁਜ਼ਗਾਰ ਦੇ ਰਹੇ ਹਨ ਅਤੇ ਅੱਜ ਦੀ ਨੌਜਵਾਨੀ ਨੂੰ ਵੀ ਇਹ ਸੰਦੇਸ਼ ਦੇ ਰਹੇ ਨੇ ਵੀ ਜਦੋਂ ਅਸੀਂ ਆਪਣਾ ਕੰਮ ਕਰ ਸਕਦੇ ਹਾਂ ਤਾਂ ਤੁਸੀਂ ਵੀ ਆਪਣਾ ਕੰਮ ਕਰ ਸਕਦੇ ਹੋ। ਜੇਕਰ ਕਿਸੇ ਨੇ ਸਿੱਖਣਾ ਹੋਵੇ ਤਾਂ ਇਹ ਸਿਖਾਉਂਦੇ ਵੀ ਨੇ। ਸਿੱਖ ਕੇ ਬੰਦਾ ਆਪਣਾ ਵੀ ਕੰਮ ਕਾਰ ਕਰ ਸਕਦਾ ਹੈ, ਚਾਹੇ ਉਹ ਕਿਸੇ ਸ਼ਹਿਰ ਦਾ ਹੋਵੇ, ਚਾਹੇ ਕਿਸੇ ਵੀ ਹਿੱਸੇ ਦਾ ਹੋਵੇ। ਸਾਡੇ ਨਾਲ ਵੀਰ ਮੌਜੂਦ ਹੈ, ਗੱਲਬਾਤ ਕਰਾਂਗੇ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸਰ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਕਿੱਥੋਂ ਆਈਡੀਆ ਆਇਆ ਕਿ ਕਾਫੀ ਸ਼ੋਪ ਦਾ ਕੰਮ ਹੀ ਕਰਨਾ ਜੀ?
ਸਰ, ਇਹ ਆਈਡੀਆ ਤਾਂ ਜੀ YouTube ਤੋਂ ਹੀ ਆਇਆ। YouTube ਦੀ ਵੀਡੀਓ ਦੇਖ ਦੇਖ ਕੇ, ਮਤਲਬ ਟਾਈਮ ਵੇਸਟ ਕਰਦੇ ਸੀਗੇ, ਤਾਂ ਸੋਚਿਆ ਇੱਕ ਦਿਨ ਵੀ YouTube ਦੀ ਇੱਦਾਂ ਦਾ ਕੁਝ ਸਰਚ ਕਰੀਏ ਜਿਹਦੇ ਨਾਲ ਆਪਾਂ ਵੀ ਆਪਣਾ ਰੁਜ਼ਗਾਰ ਸਟਾਰਟ ਕਰ ਸਕਦੇ ਹਾਂ। ਤਾਂ ਮੈਂ ਇੱਕ ਅਲੱਗ ਤੋਂ ਚੀਜ਼ ਸਰਚ ਕਰਿਆ, ਮਤਲਬ ਕੋਲਡ ਕੌਫੀ ਬਾਰੇ, ਕਿਉਂਕਿ ਸੰਗਰੂਰ 'ਚ ਇੱਦਾਂ ਦਾ ਰੇਹੜੀ 'ਤੇ ਨਹੀਂ ਹੈਗਾ, ਰੈਸਟੋਰੈਂਟ ਮਾਡਲ 'ਚ ਜ਼ਰੂਰ ਹੈ ਜੀ। ਤਾਂ ਮੈਨੇ ਸਰਚ ਕਰਿਆ ਤਾਂ ਆਪਣਾ ਹੌਲੀ ਹੌਲੀ ਚੀਜ਼ ਨੂੰ ਸਰਚ ਕਰਦਾ ਕਰਦਾ ਇੱਕ ਮੈਨੇ ਛੋਟਾ ਜਿਹਾ ਮੈਨੂ ਤਿਆਰ ਕਰਿਆ ਜੀ। ਮੈਨੂ ਦੇ ਵਿੱਚ ਮੇਰਾ ਰੋਜ਼ ਕੌਫੀਆਂ ਨੇ ਜੀ ਅਤੇ ਮਿਲਕ ਸ਼ੇਕ ਨੇ ਜੀ।
ਅੱਛਾ ਜੀ, ਕਿੰਨੇ ਪ੍ਰਕਾਰ ਦੀ ਕੌਫੀ ਬਣਾਉਂਦੇ ਹੋ? ਤੇ ਕੋਲਡ ਕੌਫੀ ਹੈ ਨਾ, ਕੋਲਡ ਕੌਫੀ ਬਣਾਉਣੀ ਜ਼ਿਆਦਾ?
ਸਰ, ਮੇਰੇ ਕੋਲ ਪੰਜ ਪ੍ਰਕਾਰ ਦੀਆਂ ਕੌਫੀਆਂ ਨੇ ਜੀ, ਅਲੱਗ-ਅਲੱਗ ਫਲੇਵਰ ਨੇ ਜੀ, ਦੋ ਤਿੰਨ ਪ੍ਰਕਾਰ ਦੇ ਸ਼ੇਕ ਨੇ ਜੀ, rose, vanilla, hazelnut, chocolate, regular coffee, ਪੰਜ ਕੌਫੀਆਂ, ਸਟ੍ਰਾਬੇਰੀ ਅਤੇ ਚੋਕਲੇਟ ਦੋ ਸ਼ੇਕ ਨੇ ਜੀ ਮੇਰੇ ਕੋਲ, ਮਤਲਬ ਟੋਟਲ ਸੱਤ ਆਈਟਮਾਂ ਨੇ ਜੀ।
ਕਦੇ ਐ ਨਹੀਂ ਹੋਇਆ ਕਿ ਗ੍ਰੈਜੂਏਸ਼ਨ ਕਰ ਲਈ, ਜਿਵੇਂ ਲੋਕ ਬਾਹਰ ਜਾ ਰਹੇ ਨੇ, ਕਿ ਆਪਾਂ ਵੀ ਬਾਹਰਲੇ ਦੇਸ਼ਾਂ ਵੱਲ ਨਿਕਲ ਲਈਏ, ਕਿਉਂਕਿ ਬਾਹਰ ਕਹਿੰਦੇ ਨੇ ਕਿ ਕਮਾਈ ਕਮੂਈ ਵਧੀਆ ਹੋ ਜਾਂਦੀ ਹੈ?
ਕਮਾਈ ਦਾ ਤੁਹਾਨੂੰ ਪਤਾ ਹੀ ਲੱਗ ਰਿਹਾ ਅੱਜ ਕੱਲ੍ਹ ਹੀ, ਵਧੀਆ ਰਹੇ ਗਏ ਹੀ ਨਹੀਂ, ਕਿਉਂਕਿ ਡੇਲੀ ਨਿਊਜ਼ ਦੇਖ ਰਹੇ ਹਾਂ, ਕੋਈ ਨਾ ਕੋਈ ਹਾਰਟ ਅਟੈਕ ਨਾਲ ਮਰ ਰਿਹਾ, ਕੋਈ ਟੈਨਸ਼ਨ ਨਾਲ ਮਰ ਰਿਹਾ, ਕੋਈ ਆਤਮ ਹੱਤਿਆ ਨਾਲ ਮਰ ਰਿਹਾ। ਰੀਜ਼ਨ ਸਾਰਿਆਂ ਨੂੰ ਪਤਾ, ਬਟ ਆਪਾਂ ਦੱਸ ਨਹੀਂ ਸਕਦੇ, ਐਵੇਂ ਇੱਕ ਮੁੱਦਾ ਬਣ ਜਾਊ ਵੀ ਇਹ ਜ਼ਿਆਦਾ ਸਿਆਣੇ ਬਣ ਰਹੇ ਨੇ। ਰੀਜ਼ਨ ਪਤਾ ਵੀ ਅਸੀਂ ਕਹਿੰਦੇ ਹਾਂ ਸ਼ੁਕਰ ਆ ਮਾਲਕ ਦਾ ਕਿ ਅਸੀਂ ਉਰੀ ਆਪਣਾ ਇੱਕ ਛੋਟਾ ਜਿਹਾ ਕੰਮ ਸਟਾਰਟ ਕਰ ਲਿਆ ਜੀ।
ਕਿੰਨੇ ਬੰਦੇ ਕੰਮ ਕਾਰ ਕਰ ਰਹੇ ਨੇ?
ਅਸੀਂ ਦੋ ਕਾਰਟ ਲਾਂਚ, ਇੱਕ ਸਾਡੀ ਪਹਿਲਾਂ ਇੱਕ ਕਾਰਟ ਸੀ, ਹੁਣ ਸੈਕਿੰਡ ਕਾਰਟ ਲਾਂਚ ਕਰਤੀ ਜੀ। ਮਤਲਬ ਪੂਰੇ ਇੰਡੀਆ 'ਚ ਇੱਕ ਲੱਖ ਕਾਰਟ ਲਾਂਚ ਕਰਨੀ ਹੈ, ਇੱਕ ਲੱਖ ਯੂਥ ਨੂੰ ਰੁਜ਼ਗਾਰ ਦੇਣਾ ਜੀ ਸਾਨੂੰ। ਤੇ ਸਾਡੇ ਇਸ ਟਾਈਮ ਦੋ ਕਾਰਟ ਹੋ ਗਈਆਂ ਜੀ, ਅਤੇ ਹੌਲੀ ਹੌਲੀ ਅਸੀਂ ਦੋ ਚਾਰ ਮਹੀਨੇ ਬਾਅਦ ਹਰ ਲੋਕੇਸ਼ਨ 'ਤੇ ਆਪਣੀ ਇੱਕ ਨਾ ਇੱਕ ਕਾਰਟ ਲਾਂਚ ਕਰਦੇ ਜਾਵਾਂਗੇ ਜੀ।
ਹੁਣ ਤੱਕ ਕਿੰਨੇ ਤੁਹਾਡੀ ਤੁਸੀਂ ਰੁਜ਼ਗਾਰ ਦੇ ਚੁੱਕੇ ਹੋ, ਜਾਂ ਕੰਮ ਸਿੱਖਣ ਵਾਸਤੇ ਲੜਕੇ ਆਉਂਦੇ ਨੇ? ਤੁਸੀਂ ਦੱਸ ਰਹੇ ਸੀ ਕਿ ਰੇਹੜੀ ਦਾ ਨਾਮ ਦੇ ਕੇ ਭੱਜ ਜਾਂਦੇ ਨੇ, ਲੇਕਿਨ ਤੁਹਾਡੀ ਤਾਂ ਚੱਲਦੀ ਫਿਰਦੀ ਸ਼ੋਪ ਬਹੁਤ ਵਧੀਆ।
ਦਰਅਸਲ ਜੀ ਪਤਾ ਨਹੀਂ ਕੀ ਮਾਈਂਡ ਸੈਟਅਪ ਬਣਿਆ ਹੋਇਆ ਜੀ, ਜਦੋਂ ਮਤਲਬ ਜੋਬ ਲਈ ਆਉਂਦੇ ਨੇ, ਦੋ ਚਾਰ ਦਿਨ ਕੰਮ ਕਰਦੇ ਨੇ, ਕਿਸੇ ਕਾਰਨ ਕਰਕੇ ਛੱਡ ਜਾਂਦੇ ਨੇ ਜੀ ਉਹ। ਤਾਂ ਜੇ ਉਹਨਾਂ ਤੋਂ ਪੁੱਛਿਆ ਜਾਵੇ ਤਾਂ ਅਸੀਂ ਇੱਕ ਰੇਹੜੀ 'ਤੇ ਨਹੀਂ ਕੰਮ ਕਰਨਾ, ਬਹੁਤ ਜਣਿਆਂ ਦੇ ਜਵਾਬ ਹੁੰਦਾ ਜੀ। ਪਰ ਸਾਨੂੰ ਪ੍ਰਾਊਡ ਹੁੰਦਾ ਕਿ ਇੱਕ ਰੇਹੜੀ ਨਹੀਂ, ਇੱਕ ਪਹਿਲੀ ਗੱਲ ਤਾਂ ਕਾਰਟ ਹੈ ਜੀ ਇਹ, ਔਰ ਸਾਡਾ ਇੱਕ ਰੈਸਟੋਰੈਂਟ ਹੈ ਜੀ। ਮਤਲਬ ਇੰਨੀ ਖੁਸ਼ੀ ਨਾਲ ਅਸੀਂ ਇਸ ਜਗ੍ਹਾ 'ਤੇ ਕੰਮ ਕਰਦੇ ਹਾਂ ਜੀ।
ਕਿੰਨੇ ਦਿਨਾਂ 'ਚ ਬੰਦਾ, ਤੁਸੀਂ ਬੰਦੇ ਨੂੰ ਕੰਮ ਸਿਖਾ ਦਿੰਦੇ ਹੋ? ਜੇਕਰ ਮੰਨ ਲਓ ਕਿਸੇ ਦਾ ਦਿਮਾਗ ਘੱਟ ਵੀ ਕੰਮ ਕਰਦਾ ਤਾਂ ਕਿੰਨੇ ਦਿਨਾਂ 'ਚ ਕੰਮ ਸਿੱਖ ਸਕਦਾ?
ਹਾਂਜੀ, ਕੰਮ ਤਾਂ ਜੀ ਵੈਸੇ ਤਾਂ ਇੱਕ ਦਿਨ 'ਚ ਸਿਖਾ ਦਿੰਦੇ ਹਾਂ ਅਸੀਂ ਜੀ, ਜੇ ਘੱਟ ਦਿਮਾਗ ਕੰਮ ਕਰਦਾ ਦਿਮਾਗ ਜੀ ਤਾਂ ਵੀ ਦੋ ਦਿਨਾਂ 'ਚ ਸਿਖਾ ਦਾਂਗੇ। ਮਤਲਬ ਇੰਨਾ ਆਸਾਨ ਤਰੀਕੇ ਨਾਲ ਅਸੀਂ ਕੰਮ ਨੂੰ ਬਣਾ ਰੱਖਿਆ ਜੀ ਆਪਣੇ ਨੂੰ।
ਕੋਈ ਫੀਸ ਵਗੈਰਾ ਵੀ ਤੁਹਾਡੀ?
ਨਹੀਂ, ਕੋਈ ਫੀਸ ਨਹੀਂ ਸਾਡੀ ਜੀ।
ਤਾਂ ਫਿਰ ਕੀ ਕਰਨਾ ਦੋ ਦਿਨਾਂ 'ਚ ਕੰਮ ਸਿੱਖ ਕੇ ਤੁਸੀਂ, ਜਦੋਂ ਦੋ ਜਣੇ ਵਧੀਆ ਇਨਕਮ ਲੈ ਰਹੇ ਹੋ, ਆਪਣਾ ਪਰਿਵਾਰ ਪਾਲ ਰਹੇ ਹੋਗੇ, ਤਾਂ ਲੋਕ ਉਹਨਾਂ ਦਾ ਕੀ ਵਿਊ ਹੁੰਦਾ ਗਾ ਕਿ ਕੰਮ ਕਿਉਂ ਨਹੀਂ ਕਰਨਾ?
ਬਸ ਜਾਂ ਤਾਂ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ ਜੀ, ਜਾਂ ਆਪਣੇ ਸ਼ਹਿਰ 'ਚ ਨਹੀਂ ਕੋਈ ਕੰਮ ਕਰਨਾ ਚਾਹੁੰਦਾ ਜੀ। ਹੋਰ ਸ਼ਹਿਰ 'ਚ ਜਾ ਕੇ, ਜਿਵੇਂ ਬਾਹਰਲੀ ਕੰਟਰੀ ਬਾਹਰਲੀ ਕੰਟਰੀ ਜਾ ਕੇ ਬੰਦਾ ਕੁਛ ਵੀ ਕਰਨਾ ਮਨਜ਼ੂਰ ਹੈ ਜੀ, ਬਟ ਆਪਣੇ ਸ਼ਹਿਰ 'ਚ ਕਰ ਨਹੀਂ ਸਕਦਾ ਜੀ। ਇੱਦਾਂ ਕਰਕੇ ਉਹ ਕਹਿੰਦੇ ਵੀ ਅਸੀਂ ਜੇ ਹੋਰ ਲੋਕੇਸ਼ਨ 'ਤੇ ਹੁੰਦੇ ਤਾਂ ਜ਼ਰੂਰ ਕਰਦੇ, ਪਰ ਆਪਣੇ ਸ਼ਹਿਰ 'ਚ ਨਹੀਂ ਕਰ ਸਕਦੇ। ਅਸੀਂ ਆਪਣੇ ਸ਼ਹਿਰ 'ਚ ਆਪਣਾ ਕੰਮ ਸਟਾਰਟ ਕਰਿਆ ਜੀ।
ਤੁਸੀਂ ਪਹਿਲਾਂ ਵੀ ਜਦੋਂ ਉਰੇ ਰਹਿੰਦੇ ਸੀਗੇ ਆਪਣਾ, ਤੁਸੀਂ ਆਪਣਾ ਕੰਮ ਨਹੀਂ ਕੀਤਾ ਸੀਗਾ, ਤੁਸੀਂ ਜਦੋਂ ਕੰਮ ਕਾਰ ਕਰ ਰਹੇ ਸੀ ਲੋਕਾਂ ਕੋਲੇ, ਤਾਂ ਕੀ ਕੀ ਕੰਮ ਕੀਤਾ ਅਤੇ ਕਿੱਥੋਂ ਪ੍ਰੇਰਨਾ ਆਈ ਕਿ ਆਪਣਾ ਕੰਮ ਕਰਨਾ ਹੁਣ?
ਕੰਮ ਤਾਂ ਜੀ ਮੈਂ ਛੋਟਾ ਹੁੰਦੇ ਤੋਂ ਹੀ ਕਰਦਾ ਆ ਰਿਹਾ। ਫੋਰਥ ਕਲਾਸ 'ਚ ਸੀ ਪਹਿਲਾਂ ਮੈਂ ਹਰੇੜੀ ਰੋਡ 'ਤੇ ਘਰ ਆ ਸੰਗਰੂਰ 'ਚ, ਡੈਰੀ 'ਤੇ ਕੰਮ ਕਰਦਾ ਰਿਹਾ ਜੀ। ਫਿਰ ਮੈਂ ਮੈਡੀਕਲ ਸਟੋਰ 'ਤੇ ਕਰਦਾ ਰਿਹਾ ਜੀ। ਫਿਰ ਮੈਂ ਡਿਲੀਵਰੀ ਦਾ ਕੰਮ ਕਰਿਆ ਜੀ। ਉਸ ਸਮੇਂ ਮੈंने ਆਪਣਾ ਬਿਜ਼ਨਸ ਕਰਿਆ, ਦੁੱਧ ਦੀ ਡੈਰੀ ਵੀ ਕਰੀ ਸੀ। ਕਿਸੇ ਕਾਰਨ ਕਰਕੇ ਮੇਰਾ ਲੋਸ ਹੋ ਗਿਆ ਜੀ। ਉੱਥੋਂ ਮੈਨੂੰ ਸਿੱਖਣ ਨੂੰ ਬਹੁਤ ਕੁਛ ਮਿਲਿਆ ਜੀ। ਛੇਵਾਂ ਕੰਮ ਹੈ ਜੀ ਮੇਰਾ ਇਹ, ਦੂਜਾ ਬਿਜ਼ਨਸ ਹੈ ਅਤੇ ਚਾਰ ਕੰਮ ਮੈਂ ਪ੍ਰਾਈਵੇਟ ਕਰ ਚੁੱਕਿਆ ਜੀ, ਅਤੇ ਮੇਰਾ ਦੂਜਾ ਬਿਜ਼ਨਸ ਸਕਸੈਸਫੁਲ ਹੋ ਗਿਆ ਜੀ।
ਜੇਕਰ ਗੱਲ ਕੀਤੀ ਜਾਵੇ ਅੱਜ ਦੀ ਨੌਜਵਾਨੀ ਜਿਹੜੀ ਬਾਹਰਲੇ ਪਾਸੇ ਰੁੱਖ ਕਰ ਰਹੀ ਹੈ, ਲੱਗਦਾ ਉਹਨਾਂ ਨੂੰ ਐਂ ਲੱਗਦਾ ਕਿ ਬਾਹਰ ਬੜੇ ਪੈਸੇ ਨੇ, ਕੀ ਲੱਗਦਾ ਨਹੀਂ ਕਿ ਜੇ ਬੰਦਾ ਓਨੇ ਕੁ ਪੈਸੇ ਲਾ ਕੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਆਪਣੇ ਦੇਸ਼ 'ਚ ਕੰਮ ਕਰ ਕਰ ਸਕੇ ਤਾਂ ਸਕਸੈਸ ਮਿਲ ਸਕਦੀ ਹੈ?
ਹਾਂਜੀ, ਬਿਲਕੁਲ ਮਿਲ ਸਕਦੀ ਹੈ ਜੀ। ਦੇਖੋ, ਬਾਹਰ ਪੈਸਾ ਤਾਂ ਹੈ ਕਿ ਨਹੀਂ ਹੈ ਪਤਾ ਨਹੀਂ, ਦਿਖ ਨਹੀਂ ਰਿਹਾ, ਬਟ ਮੌਤਾਂ ਜ਼ਰੂਰ ਹੋ ਰਹੀਆਂ ਨੇ, ਕਿਸੇ ਵੀ ਕਾਰਨ ਕਰਕੇ ਹੋ ਰਹੀਆਂ ਨੇ। ਜੇ ਤੁਸੀਂ ਵੀਹ ਤੋਂ ਪੱਚੀ ਲੱਖ ਤੁਹਾਡੇ ਕੋਲ ਹੈਗਾ, ਚਾਹੇ ਕਰਜ਼ਾ ਲੈ ਕੇ, ਤਾਂ ਤੁਸੀਂ ਦੋ ਤੋਂ ਤਿੰਨ ਲੱਖ ਦੇ ਵਿੱਚ ਕਿਤੇ ਵੀ ਆਪਣਾ ਸ਼ਹਿਰ ਦੇ ਵਿੱਚ ਛੋਟਾ ਜਿਹਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਉਨਾ ਹੀ ਪ੍ਰੋਫਿਟ ਲੈ ਸਕਦੇ ਹੋ ਜਿੰਨਾ ਤੁਸੀਂ ਬਾਹਰ ਜਾ ਕੇ ਲਓਗੇ ਜੀ।
ਕੀ ਕੁਆਲਿਟੀ ਹੈ ਤੁਹਾਡੀ ਕਿ ਗਾਹਕ ਤੁਹਾਡੇ ਕੋਲ ਹੀ ਆਵੇ, ਕਿਉਂਕਿ ਰੈਸਟੋਰੈਂਟ ਪਏ ਨੇ ਮਹਿੰਗੇ ਮਹਿੰਗੇ, ਹੋਟਲ ਪਏ ਨੇ ਆਪਣੇ ਸੰਗਰੂਰ ਸ਼ਹਿਰ ਦੇ ਵਿੱਚ?
ਕੁਆਲਿਟੀ ਤਾਂ ਸਰ ਇੰਨੀ ਹੈ ਕਿ ਜਿਹੜੇ ਬੰਦੇ ਨੇ ਕੋਲਡ ਕੌਫੀ ਪੀਤੀ ਹੈ, ਜੇ ਉਹਨੇ ਸਾਡੀ ਕੌਫੀ ਪੀ ਲਈ ਤਾਂ ਸਾਨੂੰ ਸੌ ਪਰਸੈਂਟ ਰਿਵਿਊ ਦੇਊਗਾ, ਕਿਉਂਕਿ ਸਾਡੇ ਗੂਗਲ ਮੈਪ 'ਤੇ ਸਾਨੂੰ ਲੋਕੇਸ਼ਨ ਪਾਈ ਹੋਈ ਹੈ। ਤੁਸੀਂ ਸਾ ਜਾ ਕੇ ਉੱਥੇ ਸਾਡੇ ਅਪ ਰਿਵਿਊ ਦੇਖ ਸਕਦੇ ਹੋ, ਹਰ ਕਸਟਮਰ ਨੇ ਕੀ ਕੀ ਰਿਵਿਊ ਦਿੱਤਾ ਹੋਇਆ ਸਾਨੂੰ ਜੀ। ਸੌ ਮਤਲਬ ਫਾਈਵ ਸਟਾਰ ਹੁੰਦੇ ਨੇ, ਸਾਰੇ ਕਸਟਮਰਾਂ ਨੇ ਫਾਈਵ ਸਟਾਰ ਦਿੱਤਾ ਹੋਇਆ ਜੀ। ਬਾਕੀਆਂ ਨੂੰ ਮੈਂ ਕਹਿ ਨਹੀਂ ਸਕਦਾ ਵੀ ਹੋਰ ਜਿਹੜੇ ਵੀ ਰੈਸਟੋਰੈਂਟ ਦੇ ਉਹਨਾਂ ਨੂੰ ਕਿੰਨੇ ਮਿਲੇ, ਬਟ ਸਾਨੂੰ ਫਾਈਵ ਫਾਈਵ ਸਟਾਰ ਮਿਲੇ ਹੋਏ ਨੇ ਹੁਣ ਤੱਕ ਜੀ।
ਮੰਮੀ ਪਾਪਾ ਕੀ ਕੰਮ ਕਰਦੇ ਨੇ?
ਮਜ਼ਦੂਰ ਨੇ ਜੀ, ਮਜ਼ਦੂਰੀ ਕਰਦੇ ਨੇ, ਹਾਂਜੀ।
ਲੱਗਿਆ ਨਹੀਂ ਜਦੋਂ ਘਰਦਿਆਂ ਨੇ ਕਿਹਾ ਕਿ ਬਾਹਰ ਨਹੀਂ ਭੇਜ ਸਕਦੇ, ਇੱਥੇ ਕੰਮ ਕਰ ਲਓ, ਕਦੇ ਮਨ ਨੂੰ ਲੱਗੀ ਠੇਸ ਲੱਗੀ ਸੀ ਉਦੋਂ?
ਇੱਕ ਵਾਰ ਤਾਂ ਲੱਗੀ ਸੀ, ਪਰ ਹੁਣ ਯਾਦ ਆ ਰਿਹਾ ਕਿ ਬਹੁਤ ਵਧੀਆ ਹੋਇਆ ਵੀ ਕਿਸੇ ਵੀ ਕਾਰਨ ਕਰਕੇ ਮਨਾ ਹੋ ਗਿਆ। ਥੋੜ੍ਹੇ ਟਾਈਮ ਲੇਟ ਸਕਸੈਸ ਮਿਲੀ, ਬਟ ਮਿਲ ਗਈ ਔਰ ਖੁਸ਼ ਹਾਂ ਜੀ। ਉਰੇ ਸ਼ਾਮ ਨੂੰ ਘਰੇ ਜਾਂਦੇ ਹਾਂ ਆਪਦੇ ਵਧੀਆ ਫੈਮਿਲੀ ਨਾਲ ਰੋਟੀ ਪਾਣੀ ਖਾਂਦੇ ਹਾਂ ਜੀ।
ਜੀ, ਇਹਨਾਂ ਦਾ ਕਹਿਣਾ ਹੈ ਕਿ ਲੇਟ ਸਕਸੈਸ ਮਿਲੀ, ਲੇਕਿਨ ਮਿਹਨਤ ਕੀਤੀ ਤਾਂ ਅੱਜ ਰੁਜ਼ਗਾਰ ਆਪ ਵੀ ਲੈ ਰਹੇ ਨੇ ਤੇ ਦੂਜਿਆਂ ਨੂੰ ਵੀ ਰੁਜ਼ਗਾਰ ਦਵਾ ਰਹੇ ਨੇ। ਦੂਜੇ ਭਾਈ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕੰਮ ਕਾਰ ਪਹਿਲਾਂ ਹੋਰ ਥਾਵੇਂ ਕਰਦੇ ਰਹੇ, ਘਰ ਤੋਂ ਦੂਰ ਰਹੇ, ਲੇਕਿਨ ਆਪਣਾ ਕੰਮ ਕੀਤਾ ਗਾ ਬਾਈ ਨਾਲ ਰਲ ਕੇ, ਕਿੰਨੇ ਸਕਸੈਸ ਮਿਲ ਰਹੀ ਹੈ, ਕਿੰਨੇ ਕੁ ਲੋਕਾਂ ਵੱਲੋਂ ਪਿਆਰ ਮਿਲ ਰਿਹਾ ਜਾਂ ਕਿੰਨੀ ਕੁ ਇਨਕਮ ਹੋ ਰਹੀ ਹੈ ਹੁਣ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਸਾਡਾ ਪਹਿਲਾ ਬਿਜ਼ਨਸ ਨਹੀਂ ਹੈ ਜਿਹੜਾ ਚੱਲ ਪਿਆ। ਇਸ ਤੋਂ ਪਹਿਲਾਂ ਅਸੀਂ ਨੇ ਬਹੁਤ ਟਰਾਈ ਕੀਤਾ ਗਾ, ਬਹੁਤ ਬਿਜ਼ਨਸ ਕੀਤੇ ਨੇ, ਜਿੱਦਾਂ ਕਿ ਬਾਈ ਨੇ ਦੱਸਿਆ ਦੁੱਧ ਦਾ ਕੰਮ ਕੀਤਾ ਗਾ ਅਤੇ ਪ੍ਰਾਈਵੇਟ ਜੋਬ ਵੀ ਕੀਤੀਆਂ ਨੇ। ਮੈਂ ਵੀ ਆਪਣਾ ਖੁਦ ਦਾ ਬਿਜ਼ਨਸ ਕੀਤਾ ਸੀਗਾ ਡੈਰੀ ਦਾ, ਫਿਰ ਪਾਣੀ ਪੂਰੀ ਦਾ ਕੀਤਾ, ਫਿਰ ਸਕੰਜੀ ਦਾ ਕੀਤਾ। ਕਾਫੀ ਬਿਜ਼ਨਸ ਟਰਾਈ ਕਰਨ ਤੋਂ ਬਾਅਦ ਇਹ ਸਾਡਾ ਬਿਜ਼ਨਸ ਹਿੱਟ ਕਰ ਗਿਆ ਔਰ ਅਸੀਂ ਇਹਨੂੰ ਅੱਗੇ ਵਧਾ ਰਹੇ ਹਾਂ। ਜਿੱਦਾਂ ਕਿ ਬਾਈ ਨੇ ਦੱਸਿਆ ਕਿ ਸਾਡਾ ਮਿਸ਼ਨ ਹੈ ਇੱਕ ਲੱਖ ਕਾਰਟ ਕਰਨ ਦਾ ਅਤੇ ਇੱਕ ਲੱਖ ਯੂਥ ਨੂੰ ਜੋਬ ਦੇਣ ਦਾ। ਅਸੀਂ ਉਹ 'ਤੇ ਚੱਲ ਰਹੇ ਹਾਂ ਜੀ ਔਰ ਹਾਲੇ ਤੱਕ ਅਸੀਂ ਦੋ ਕਾਰਟ ਕੀਤੀਆਂ ਨੇ ਔਰ ਇੱਕ ਮੁੰਡੇ ਨੂੰ ਜੋਬ ਦੇ ਦਿੱਤੀ ਹੈ ਜੀ ਔਰ ਦੂਸਰੀ ਕਾਰਟ 'ਤੇ ਵੀ ਸਾਡੇ ਜੋਬ ਦੀ ਹੈਗੀ ਹੈ ਜੀ ਰਿਕੁਆਇਰਮੈਂਟ ਔਰ ਅਗਰ ਕੋਈ ਅਪਲਾਈ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ ਹੈ। ਅਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਹਰ ਮਹੀਨੇ ਦੋ ਮਹੀਨੇ ਬਾਅਦ ਇੱਕ ਕਾਰਟ ਲੈ ਕੇ ਆਉਂਦੇ ਰਹੀਏ ਨਵੀਂ ਲੋਕੇਸ਼ਨ 'ਤੇ ਅਤੇ ਜਿਨ੍ਹਾਂ ਨੂੰ ਜੋਬ ਦੀ ਲੋੜ ਹੈ ਉਹ ਸਾਡੇ ਨਾਲ ਕੰਟੈਕਟ ਕਰਦੇ ਰਹਿਣ।
ਆਪਣਾ ਫੋਨ ਨੰਬਰ ਦਿਓ।
ਹਾਂਜੀ, ਉਹ ਸਕਰੀਨ 'ਤੇ ਤੁਹਾਨੂੰ ਨੰਬਰ ਮਿਲ ਜਾਏਗਾ ਜੀ, ਜਿਹਦੇ ਰਾਹੀਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਲੈ ਸਕਦੇ ਹੋ ਕੌਫੀ ਬਿਜ਼ਨਸ ਰਿਲੇਟਡ ਔਰ ਅਸੀਂ welcome ਕਰਦੇ ਹਾਂ ਜੀ।
ਤੁਸੀਂ ਇੱਕ ਮਨੀ ਉਹ ਲਗਾਇਆ ਹੋਇਆ ਹੈਗਾ, ਗੱਲਾ ਲਗਾਇਆ ਹੈਗਾ, ਇਹ ਇਸ ਦਾ ਕੀ ਮਤਲਬ ਹੈ? ਕੋਈ ਡੋਨੇਸ਼ਨ ਵਗੈਰਾ ਲੈਂਦੇ ਹੋ ਜਾਂ ਕੀ ਕਰਦੇ ਹੋ ਇਸ ਦਾ?
ਦੇਖੋ ਜੀ, ਕੰਮ ਸ਼ੁਰੂ ਕਰਨ ਦੇ ਨਾਲ ਹੀ ਅਸੀਂ ਇਹ ਸੋਚਿਆ ਸੀ ਕਿ ਅਸੀਂ ਸੇਵਾ ਵੀ ਕਰਨਗੇ। ਉਹਦੇ ਲਈ ਅਸੀਂ ਮਨੀ ਬੈਂਕ ਲਾਇਆ ਜੀ ਪਹਿਲੇ ਦਿਨ ਤੋਂ। ਜਿਸ ਦਿਨ ਤੋਂ ਅਸੀਂ ਪਹਿਲੀ ਕਾਰਡ ਲਾਂਚ ਕੀਤੀ ਸੀ, ਸਾਨੂੰ ਦੋ ਸੌ ਤਰੇਂਹਠ ਦਿਨ ਹੋ ਚੁੱਕੇ ਆ ਜੀ। ਔਰ ਮਨੀ ਬੈਂਕ 'ਚ ਹਰ ਰੋਜ਼ ਅਸੀਂ ਦਸ ਰੁਪਏ ਪਾਉਂਦੇ ਹਾਂ ਤਾਂ ਕਿ ਅਸੀਂ ਸੇਵਾ ਲਾ ਸਕੀਏ। ਹੁਣ ਤੁਸੀਂ ਪੁਰਾਣੀ ਇੱਕ ਪਿਛਲੀ ਵੀਡੀਓ ਦੇਖੀ ਹੋਣੀ, ਪਿਛਲੇ ਦੋ ਚਾਰ ਦਿਨ ਪਹਿਲਾਂ ਦੀ, ਕਿ ਅਸੀਂ ਅਨਮੋਲ ਕਵਾਤਰਾ ਸਰ ਕੋਲ ਗਏ ਸੀਗੇ ਲੁਧਿਆਣਾ। ਉਹਨਾਂ ਉਹ ਲੋਕ ਸੇਵਾ ਦਾ ਕੰਮ ਕਰਦੇ ਨੇ। ਅਸੀਂ ਉੱਥੇ ਛੋਟੀ ਜਿਹੀ ਸੇਵਾ ਲੈ ਕੇ ਗਏ ਸੀ ਕਿਉਂਕਿ ਬਾਈ ਦਾ ਬਰਥਡੇ ਸੀਗਾ। ਅਸੀਂ ਮਨੀ ਬੈਂਕ ਇੱਕ ਸਾਲ ਬਾਅਦ ਖੋਲ੍ਹਣਾ ਸੀ, ਪਰ ਅਸੀਂ ਦੋ ਸੌ ਤਰੇਂਹਠ ਦਿਨ ਬਾਅਦ ਹੀ ਉਹਨੂੰ ਓਪਨ ਕਰਤਾ ਕਿਉਂਕਿ ਬਾਈ ਦਾ ਬਰਥਡੇ ਸੀਗਾ ਜੀ। ਇਸ ਲਈ ਖੁਸ਼ੀ 'ਚ ਬੰਦਾ ਚਲਾ ਜਾਂਦਾ ਜੀ। ਔਰ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਅਸੀਂ ਛੋਟਾ ਜਿਹਾ ਯੋਗਦਾਨ ਦੇ ਰਹੇ ਹਾਂ ਲੋਕ ਸੇਵਾ 'ਚ, ਲੋਕ ਭਲਾਈ 'ਚ। ਔਰ ਆਸ਼ਾ ਕਰਦੇ ਹਾਂ ਕਿ ਤੁਸੀਂ ਇਸ ਨੂੰ ਚੰਗਾ ਮੈਸੇਜ ਸਮਝੋਗੇ।
ਬਾਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਮਾਯੂਸ ਹੋ ਜਾਂਦੇ ਨੇ, ਆਪਣਾ ਕੰਮਕਾਰ ਛੋਟਾ ਵੱਡਾ ਸਮਝ ਲੈਂਦੇ ਨੇ?
ਦੇਖੋ, ਸ਼ੁਰੂਆਤ 'ਚ ਸਾਰੇ ਮਾਯੂਸ ਮਾਯੂਸ ਹੁੰਦੇ ਨੇ, ਸਾਰਿਆਂ ਨੂੰ
ਹਿੰਮਤ ਨਹੀਂ ਹਾਰਨੀ ਚਾਹੀਦੀ।
ਹਿੰਮਤ ਹਾਰ ਜਾਂਦਾ ਬੰਦਾ, ਪਰ ਜਦੋਂ ਸਾਥ ਹੋਵੇ ਆਪਣੇ ਪਰਿਵਾਰ ਦਾ ਹੋਵੇ, ਦੋਸਤਾਂ ਦਾ ਹੋਵੇ, ਤਾਂ ਬੰਦਾ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ।
ਜੀ ਜੀ ਬਿਲਕੁਲ, ਇਹਨਾਂ ਦਾ ਕਹਿਣਾ ਵੀ ਜੇ ਤੁਹਾਡੇ 'ਚ ਹੌਸਲਾ ਹੈ ਤਾਂ ਤੁਹਾਡੇ ਪਰਿਵਾਰ ਤੁਹਾਨੂੰ ਸਾਥ ਦੇ ਰਿਹਾ, ਤੁਹਾਡੇ ਯਾਰ ਮਿੱਤਰ ਤੁਹਾਡਾ ਸਾਥ ਦੇ ਰਹੇ ਨੇ ਅਤੇ ਤੁਹਾਡੀ ਨੀਅਤ ਸਾਫ਼ ਹੈ। ਜੇ ਮਿਹਨਤ ਕਰੋਗੇ ਤਾਂ ਮਿਹਨਤ ਦਾ ਮੁੱਲ ਜ਼ਰੂਰ ਮਿਲਦਾ ਹੈ। ਆਪਣੀ ਨੇਕ ਕਮਾਈ ਦੇ ਵਿੱਚੋਂ ਦਸ ਰੁਪਈਏ ਡੇਲੀ ਇਹ ਇੱਥੇ ਕੱਢਦੇ ਹਨ ਅਤੇ ਲੁਧਿਆਣੇ ਜਾ ਕੇ ਡਾਇਰੈਕਟ ਮਰੀਜ਼ ਦੀ ਹੈਲਪ ਵੀ ਕਰਕੇ ਆਏ ਹਨ। ਅਤੇ ਮਨ ਨੂੰ ਹੁਣ ਬਥੇਰੀ ਇਹਨਾਂ ਦੇ ਜੋ ਹੈ ਸੁੱਖ ਸ਼ਾਂਤੀ ਹੈ ਕਿ ਕਿਤੇ ਤਾਂ ਇਹ ਲੋਕਾਂ ਕੋਲੇ ਕੰਮ ਕਰਦੇ ਸੀ, ਹੁਣ ਆਪਣਾ ਕੰਮ ਕਰ ਰਹੇ ਨੇ, ਰੁਜ਼ਗਾਰ ਵੀ ਦੇ ਰਹੇ ਨੇ ਅਤੇ ਉੱਥੇ ਹੀ ਲੋਕਾਂ ਦੀ ਹੈਲਪ ਵੀ ਕਰ ਰਹੇ ਹਨ। ਅਤੇ ਅੱਜ ਦੀ ਪੰਜਾਬ ਦੀ ਨੌਜਵਾਨੀ ਨੂੰ ਇਹ ਸੰਦੇਸ਼ ਦੇ ਰਹੇ ਨੇ ਕਿ ਜੇ ਤੁਸੀਂ ਕੰਮ ਕਰਨਾ ਚਾਹੋ, ਮਾਯੂਸ ਨਾ ਹੋ, ਆਪਣਾ ਕੰਮ ਕਾਰ ਕਰੋ, ਮਿਹਨਤ ਕਰੋ ਅਤੇ ਸਕਸੈਸ ਇੱਕ ਦਿਨ ਇਹਨਾਂ ਵਾਂਗੂ ਤੁਹਾਨੂੰ ਜ਼ਰੂਰ ਮਿਲੇਗੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।